ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਵਿਸ਼ਾ ਹੈ ਕਿ ਮਨ ਹਠ ਨਾਲ ਪਰਮਾਤਮਾ ਨਹੀਂ ਮਿਲਦਾ। ਮਨ ਹਠ ਕਰਨਾ ਸਰੀਰ ਨੂੰ ਦੁੱਖ ਤੇ ਦਿੱਤੇ ਜਾ ਸਕਦੇ ਨੇ, ਸਰੀਰ ਕਮਜ਼ੋਰ ਵੀ ਹੋ ਸਕਦਾ ਹੈ, ਸਰੀਰ ਨੂੰ ਦੁੱਖ ਵੀ ਦਿੱਤੇ ਜਾ ਸਕਦੇ ਨੇ, ਪਰ ਮਨ ਹਠ ਨਾਲ ਪਰਮਾਤਮਾ ਨਹੀਂ ਮਿਲਦਾ। ਇਸ ਬਾਰੇ ਅੱਜ ਗੁਰਬਾਣੀ ਦੇ ਰੈਫਰੈਂਸ ਲੈ ਕੇ ਉਹਨਾਂ ਦੇ ਓਟ ਆਸਰੇ ਨਾਲ ਇਸ ਬਾਰੇ ਵਿਚਾਰ ਕਰਨੀ ਹੈ। ਤੋ ਸਾਡੇ ਆਮ ਸੋਚ ਹੈ ਵੀ ਕੋਈ ਵੀ ਕੰਮ ਹੈ, ਉਹ ਮਨ ਹਠ ਕਰਕੇ ਕਰਦੇ ਹਾਂ ਤਾਂ ਕਿ ਪਰਮਾਤਮਾ ਸਾਨੂੰ ਜਲਦੀ ਪ੍ਰਾਪਤ ਹੋ ਜਾਏ। ਪਰ ਗੁਰਬਾਣੀ ਸਾਨੂੰ ਸੇਧ ਦੇ ਰਹੀ ਹੈ, ਸਾਨੂੰ ਸੋਝੀ ਦੇ ਰਹੀ ਹੈ ਵੀ ਮਨ ਹਠ ਨਾਲ ਪਰਮਾਤਮਾ ਨਹੀਂ ਮਿਲਦਾ। ਇਸ ਸੰਬੰਧ ਵਿੱਚ ਤੀਜੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਕਰਦੇ ਨੇ ਕਿ ਮਨ ਹਠ ਕਿਨੇ ਨਾ ਪਾਇਆ, ਕਰ ਉਪਾਵ ਥਕੇ ਸਭ ਕੋਇ। ਸਾਰੇ ਜਾਣੇ ਮਨ ਹਠ ਨਾਲ ਹਰ ਤਰ੍ਹਾਂ ਦੇ ਕਰਮਕਾਂਡ ਜਾਂ ਕਈ ਸਾਧਨਾ ਕਰ ਕਰਕੇ ਥੱਕ ਗਏ ਨੇ, ਪਰ ਪਰਮਾਤਮਾ ਨੂੰ ਪਾਉਣ ਵਿੱਚ ਸਫਲ ਨਹੀਂ ਹੋਏ। ਇਸੇ ਤਰ੍ਹਾਂ ਧਨਾਸਰੀ ਰਾਗ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਵੀ ਸਾਨੂੰ ਉਪਦੇਸ਼ ਕਰ ਰਹੇ ਨੇ ਕਿ ਮਨ ਹਠ ਜੋ ਕਮਾਵੇ, ਤਿਲ ਨਾ ਲੇਖੇ ਪਾਵੇ। ਭਾਵ ਮਨ ਹਠ ਕਰਕੇ ਜਿਹੜਾ ਕੋਈ ਇਸ ਤਰ੍ਹਾਂ ਭਗਤੀ ਕਰਦਾ ਹੈ, ਮਿਹਨਤ ਕਰਦਾ ਹੈ, ਉਹ ਤਿਲ ਭਾਵ ਥੋੜਾ ਬਹੁਤਾ ਵੀ ਉਹਨੂੰ ਪ੍ਰਾਪਤੀ ਨਹੀਂ ਹੁੰਦੀ। ਇਸ ਤਰ੍ਹਾਂ ਕਰਨ ਨਾਲ ਉਹ ਪਾਤਸ਼ਾਹ ਕਹਿ ਰਹੇ ਨੇ, ਸਮਝਾ ਰਹੇ ਨੇ ਵੀ ਜਿਵੇਂ ਇਹ ਬਗਲੇ ਵਾਲੀ ਸਮਾਧੀ ਹੈ, ਜਿਹਦਾ ਮਨ ਹਠ ਬਗਲ ਜਿਉ ਧਿਆਨ ਲਾਵੇ ਮਾਇਆ ਰੇ ਧਾਰੀ। ਉਹ ਬਗਲ ਦਾ ਜਿਹੜਾ ਹੈ, ਉਹਦਾ ਧਿਆਨ ਤੇ ਮਾਇਆ ਭਾਵ ਮੱਛੀ ਵੱਲ ਹੁੰਦਾ ਹੈ, ਪਰ ਵੇਖਣ ਨੂੰ ਲੱਗਦਾ ਵੀ ਬੜੀ ਸਮਾਧੀ ਲਾ ਕੇ ਬੈਠਾ ਹੈ। ਇਸ ਤਰ੍ਹਾਂ ਦੀਆਂ ਕਹਿੰਦੇ ਸਮਾਧੀਆਂ ਲਾਉਣ ਨਾਲ ਪਰਮਾਤਮਾ ਹਠ ਨਾਲ ਨਹੀਂ ਪਰਮਾਤਮਾ ਮਿਲਦਾ। ਹਠ ਕਰ ਮਰੇ ਨਾ ਲੇਖੇ ਪਾਵੇ। ਕਈ ਲੋਕ ਆਪਣਾ ਹਠ ਕਰਕੇ ਆਪਣੇ ਆਪ ਨੂੰ ਆਪਣਾ ਜੀਵਨ ਵੀ ਗਵਾ ਲੈਂਦੇ ਨੇ, ਪਰ ਉਹ ਪਰਮਾਤਮਾ ਨੂੰ ਪਾਉਣ ਵਿੱਚ ਸਫਲ ਨਹੀਂ ਹੁੰਦੇ। ਇਹ ਵੀ ਜਿਹੜੇ ਗੌੜੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸਾਨੂੰ ਉਪਦੇਸ਼ ਕਰਦੇ ਨੇ ਕਿ ਮਨ ਹਠ ਕਰਕੇ ਆਦਮੀ ਆਪਣੇ ਜੀਵਨ ਤੇ ਗਵਾ ਸਕਦਾ ਹੈ, ਪਰ ਉਹ ਪਰਮਾਤਮਾ ਨੂੰ ਪਾਉਣ ਵਿੱਚ ਸਫਲ ਨਹੀਂ ਹੁੰਦਾ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਸਾਹਿਬ ਆਸਾ ਰਾਗ ਵਿੱਚ ਸਾਨੂੰ ਪੜ੍ਹਾਉਂਦੇ, ਤੇਰਾ ਭਾਣਾ ਸਭ ਕੁਝ ਹੋਵੇ, ਮਨ ਹਠ ਕੀਚੇ ਅੰਤ ਵਿਗੋਵੇ। ਤੇ ਜੇ ਉਹਦੇ ਭਾਣੇ ਵਿੱਚ ਰਹਿ ਕੇ, ਉਹਦੀ ਰਜ਼ਾ ਵਿੱਚ ਰਹਿ ਕੇ, ਸਹਿਜ ਅਵਸਥਾ ਵਿੱਚ ਰਹਿ ਕੇ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ਰਧਾ ਭਾਵਨਾ ਨਾਲ ਨਾਮ ਸਿਮਰਨ ਕਰਨ ਨਾਲ ਤੇ ਉਹ ਪਰਮਾਤਮਾ ਨੂੰ ਪਾ ਸਕਦਾ ਹੈ, ਪਰ ਮਨ ਹਠ ਕਰਕੇ ਉਹ ਆਦਮੀ ਖਰਾਬ ਹੁੰਦਾ ਹੈ, ਉਹਦਾ ਪਰਮਾਤਮਾ ਨੂੰ ਪਾਉਣ ਵਿੱਚ ਸਫਲ ਨਹੀਂ ਹੁੰਦਾ।
ਇਸੇ ਤਰ੍ਹਾਂ ਆਸਾ ਰਾਗ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ, ਹਠ ਨਰੇ ਨਿਗ੍ਰਹਿ ਨਹੀਂ ਪਾਈਏ। ਹਠ ਨਾਲ ਇੰਦਰੀਆਂ ਨੂੰ ਆਪਣਿਆਂ ਨੂੰ ਕੰਟਰੋਲ ਕਰਨ ਨਾਲ ਆਪਾਂ ਪਰਮਾਤਮਾ ਨੂੰ ਪਾ ਸਕਦੇ। ਇੰਦਰੀਆਂ ਨੂੰ ਨਾਮ ਨਾਲ ਜੋੜ ਕੇ, ਬਾਣੀ ਨਾਲ ਜੋੜ ਕੇ, ਉਹਨਾਂ ਇੰਦਰੀਆਂ ਨੂੰ ਵੀ ਜੋੜ ਕੇ ਆਪਾਂ ਸੰਸਾਰ ਵੱਲੋਂ ਧਿਆਨ ਹਟਾ ਕੇ ਉਹਦੇ ਨਾਲ ਜੋੜਨ ਨਾਲ ਜਿਹੜਾ ਪਰਮਾਤਮਾ ਨੂੰ ਪਾ ਸਕਦੇ ਹਾਂ। ਕਿਉਂਕਿ ਜੇ ਆਪਣੇ ਸਾਡੇ ਇੰਦਰੇ ਕਾਬੂ ਵਿੱਚ ਆ ਜਾਣ ਤੇ ਫਰੀਦ ਸਾਹਿਬ ਕਹਿੰਦੇ ਅੱਜ ਹੀ ਆਪਾਂ ਪਰਮਾਤਮਾ ਨੂੰ ਮਿਲ ਸਕਦੇ ਹਾਂ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕਿੰਜੜੀਆਂ ਮਨੋ ਮਚਿੰਦੜੀਆਂ। ਤੇ ਜੇ ਆਪਾਂ ਆਪਣੇ ਇੰਦਰੀਆਂ ਨੂੰ ਰੋਕ ਲਈਏ ਜਿਹੜੀਆਂ ਮਨ ਨੂੰ ਭੜਕਾਉਂਦੀਆਂ ਨੇ, ਤੇ ਅੱਜ ਹੀ ਪਰਮਾਤਮਾ ਨੂੰ ਪਾਉਣ ਵਿੱਚ ਸਫਲ ਹੋ ਸਕਦੇ ਹਾਂ। ਇਸੇ ਤਰ੍ਹਾਂ ਕਬੀਰ ਸਾਹਿਬ ਇਹ ਕਹਿੰਦੇ, ਮੂੰਦ ਲਈਏ ਦਰਵਾਜ਼ੇ ਵਾਜੇ ਅਨਹਦ ਵਾਜੇ। ਜੇ ਆਪਾਂ ਆਪਣੇ ਇੰਦਰੀਆਂ ਨੂੰ ਰੋਕ ਲਈਏ ਤੇ ਸਾਡੇ ਅੰਦਰ ਅੱਜ ਹੀ ਪਰਮਾਤਮਾ ਦਾ ਸ਼ਬਦ ਦੀ ਧੁਨ ਜਿਹੜੀ ਲਗਾਤਾਰ ਨਿਤਾਰ ਨਿਰੰਤਰ ਵੱਜਦੀ ਰਹੇਗੀ, ਤਾਂ ਪਰਮਾਤਮਾ ਨੂੰ ਪਾਉਣ ਸਕ ਵਿੱਚ ਆਪਾਂ ਸਫਲ ਹੋ ਸਕਦੇ ਹਾਂ। ਇਸੇ ਤਰ੍ਹਾਂ ਵਡਹੰਸ ਰਾਗ ਵਿੱਚ ਤੀਸਰੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਮਨ ਹਠ ਕਿਨੇ ਨਾ ਪਾਇਓ ਸਭ ਥਕੇ ਕਰਮ ਕਮਾਏ। ਕਹਿੰਦੇ ਜਿੰਨੇ ਵੀ ਧਾਰਮਿਕ ਕਰਮ ਕਰਕੇ ਅਸੀਂ ਥੱਕ ਗਏ ਹਾਂ, ਭਾਵ ਆਪਣੇ ਜੀਵਨ ਵਿੱਚ ਕਰਮਕਾਰ ਕਰਦੇ ਕਰਦੇ ਅਸੀਂ ਆਪਣਾ ਜੀਵਨ ਸਾਰਾ ਵਿਅਰਥ ਗਵਾ ਲਿਆ, ਪਰ ਪਰਮਾਤਮਾ ਨੂੰ ਪਾਉਣ ਵਿੱਚ ਸਫਲ ਨਹੀਂ ਹੋਏ। ਇਹ ਵੀ ਸਾਨੂੰ ਗੁਰੂ ਅਮਰਦਾਸ ਸਾਹਿਬ ਸੋਝੀ ਦੇ ਰਹੇ ਨੇ, ਨਾਲ ਇਹ ਵੀ ਦੱਸ ਰਹੇ ਨੇ, ਮਨ ਹਠ ਭੇਖ ਕਰ ਭਰਮ ਦੇ ਦੁੱਖ ਪਾਇਆ ਦੂਜੇ ਪਾਏ। ਕਈ ਵਾਰੀ ਅਸੀਂ ਮਨ ਹਠ ਕਰਕੇ ਭੇਖ ਕਰਕੇ ਵੀ ਚਾਹੁੰਦੇ ਹਾਂ ਵੀ ਸ਼ਾਇਦ ਭੇਖੀ ਬਣ ਕੇ ਵੀ ਪ੍ਰਮਾਤਮਾ ਨੂੰ ਪਾ ਲਈਏ, ਤੇ ਉਹ ਮਾਇਆ ਨਾਲ ਪਿਆਰ ਤੇ ਬਣ ਜਾਂਦਾ ਹੈ ਭੇਖ ਨਾਲ, ਕਿਉਂ ਜਿਹੜਾ ਭੇਖੀ ਹੈ ਉਹਦਾ ਮਾਇਆ ਨਾਲ ਪਿਆਰ ਜ਼ਿਆਦਾ, ਨਿਰੰਕਾਰ ਨਾਲ ਨਹੀਂ, ਸੰਸਾਰ ਨਾਲ ਪਿਆਰ ਜ਼ਿਆਦਾ, ਨਿਰੰਕਾਰ ਨਾਲ ਨਹੀਂ। ਇਸ ਤਰ੍ਹਾਂ ਵੀ ਮਨ ਹਠ ਕਰਕੇ ਭੇਖ ਕੀਤਿਆਂ ਪ੍ਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ। ਸੰਸਾਰ ਦੇ ਜਿਹੜੀ ਮਾਇਆ ਉਹਦੇ ਨਾਲ ਪਿਆਰ ਤੇ ਵੱਧ ਸਕਦਾ ਹੈ, ਉਹਨੂੰ ਤੇ ਪ੍ਰਾਪਤ ਕੀਤਾ ਜਾ ਸਕਦਾ, ਪਰ ਨਿਰੰਕਾਰ ਪ੍ਰਮਾਤਮਾ ਨੂੰ, ਰੱਬ ਨੂੰ ਪਾਉਣ ਵਿੱਚ ਆਦਮੀ ਸਫਲ ਨਹੀਂ ਹੁੰਦਾ। ਇਸੇ ਤਰ੍ਹਾਂ ਰਾਮਕਲੀ ਰਾਗ ਵਿੱਚ ਵੀ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸਾਨੂੰ ਸਮਝਾ ਰਹੇ ਨੇ, ਹਠ ਨਿਗ੍ਰਹ ਕਰ ਕਾਇਆ ਛੀਜੇ। ਜੇ ਹਠ ਨਾਲ ਆਪਾਂ ਕੋਈ ਤਪ ਸਾਧਨਾ ਕਰਦੇ ਹਾਂ, ਬਾਣੀ ਦਾ ਜਾਪ ਕਰਦੇ ਹਾਂ, ਤੇ ਇਹ ਜਿਹੜੀ ਸਾਡਾ ਸਰੀਰ ਆ ਉਹ ਤੇ ਕਮਜ਼ੋਰ ਹੋ ਸਕਦਾ ਹੈ, ਪਰ ਪਰਮਾਤਮਾ ਨੂੰ ਪਾਉਣ ਵਿੱਚ ਆਪਾਂ ਸਫਲ ਨਹੀਂ ਹੋ ਸਕਦੇ। ਇਸੇ ਤਰ੍ਹਾਂ ਰਾਮਕਲੀ ਰਾਗ ਵਿੱਚ ਫਿਰ ਪਾਤਸ਼ਾਹ ਨੇ ਸਾਨੂੰ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਨੇ, ਸੇਧਕ ਸਾਧਕ ਕੇਤੇ ਮੁਨ ਦੇਵਾ, ਹਠ ਨੇ ਗ੍ਰਹਿ ਨ ਤ੍ਰਿਪਤਾਵੇ ਭੇਵਾ। ਇਸ ਤਰ੍ਹਾਂ ਦੇ ਜਿਹੜੇ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਨੇ ਮੁਨੀ ਵੀ, ਮੁਨੀ ਜਨ ਵੀ, ਹੋਰ ਦੇਵਤੇ ਵੀ, ਉਹ ਇਸ ਤਰ੍ਹਾਂ ਦੀਆਂ ਬੜੀਆਂ ਸਾਧਨਾ ਕਰਦੇ ਨੇ, ਹਠ ਕਰਦੇ ਨੇ, ਇੰਦਰੀਆਂ ਨੂੰ ਰੋਕਦੇ ਨੇ ਹਠ ਕਰਕੇ, ਪਰ ਉਹਨਾਂ ਦੀ ਤ੍ਰਿਸ਼ਨਾ ਮਰਦੀ ਨਹੀਂ। ਉਹ ਇਸੇ ਤਰ੍ਹਾਂ ਇਹ ਭੇਖ ਵੀ ਕਰਦੇ ਨੇ, ਪਰ ਤ੍ਰਿਸ਼ਨਾ ਤਾਂ ਹੀ ਮਰਨੀ ਹੈ ਜੇ ਸ਼ਬਦ ਨਾਲ ਜੁੜਾਂਗੇ, ਸ਼ਬਦ ਦੀ ਕਮਾਈ ਕਰਾਂਗੇ, ਉਸ ਪਰਮਾਤਮਾ ਨਾਲ ਮਨ ਨੂੰ ਜੋੜਾਂਗੇ ਸ਼ਰਧਾ ਭਾਵਨਾ, ਤਾਂ ਸਾਡੀ ਤ੍ਰਿਸ਼ਨਾ ਮਰਨੀ ਹੈ, ਤਾਂ ਪਰਮਾਤਮਾ ਨੂੰ ਪਾਉਣ ਵਿੱਚ ਸਫਲ ਹੋਵਾਂਗੇ। ਇਸ ਕਰਕੇ ਸਾਨੂੰ ਇਹ ਗੁਰਬਾਣੀ ਦੀਆਂ ਜੋ ਆਪਾਂ ਸ਼ਬਦ ਆਪ ਜੀ ਨਾਲ ਤੁਕਾਂ ਵਿਚਾਰੀਆਂ ਨੇ, ਉਹਨਾਂ ਤੋਂ ਸਾਨੂੰ ਇਹ ਸਮਝ ਆਉਂਦੀ ਆ ਵੀ ਮਨ ਹਠ ਨਾਲ ਕਿਸੇ ਨੇ ਮਨ ਹਠ ਤਰਫ ਨਾ ਜਿਪੀ, ਜੇ ਬਹੁਤਾ ਘਾਲੇ ਤਰਫ ਜਨੇ ਸਤ ਭਾਵ ਦੇ ਜਾਂ ਨਾਨਕ ਸ਼ਬਦ ਵਿਚਾਰੇ। ਇਹ ਗੁਰੂ ਅੰਗਦ ਦੇਵ ਸਾਹਿਬ ਨੇ ਆਪਣੇ ਸ਼ਲੋਕਾਂ ਦਿੱਤਿਆ ਕਿ ਮਨ ਹਠ ਨਾਲ ਅਸੀਂ ਪਰਮਾਤਮਾ ਦੀ ਜਿਹੜੀ ਪਾਤਰਤਾ ਦੇ ਮਾਲਕ ਨਹੀਂ ਬਣ ਸਕਦੇ। ਸ਼ਰਧਾ ਤੇ ਭਾਵਨਾ ਨਾਲ ਉਸ ਪਰਮਾਤਮਾ ਦਾ ਨਾਮ ਜਪਣ ਨਾਲ ਉਹਦੀ ਕਿਰਪਾ ਦੇ ਪਾਤਰ ਬਣ ਸਕਦੇ, ਉਹਦੀ ਬਖਸ਼ਿਸ਼ ਦੇ ਪਾਤਰ ਬਣ ਸਕਦੇ ਹਾਂ। ਇਸ ਕਰਕੇ ਆਪਾਂ ਮਨ ਹਠ ਨਾਲੋਂ ਸਹਿਜ ਹਰ ਕਾ ਬੁਲੋਵਨਾ ਬੁਲੋਵੋ ਮੇਰੇ ਭਾਈ, ਸਹਿਜ ਬੁਲੋਵੋ ਜੈਸੇ ਤਤ ਨਾ ਜਾਈ। ਆਤਮਿਕ ਅਡੋਲਤਾ ਸਹਿਜ ਵਿੱਚ ਰਹਿ ਕੇ ਉਸ ਪ੍ਰਮਾਤਮਾ ਦਾ ਨਾਮ ਸਿਮਰਨ ਨਾਲ ਆਪਾਂ ਉਹਨੂੰ ਪਾ ਸਕਦੇ ਹਾਂ। ਜੇ ਆਪਾਂ ਹਠ ਕਰਕੇ ਜ਼ੋਰ ਨਾਲ ਜਿੱਦਾਂ ਪਾਣੀ ਰਿੜਕੀਦਾ ਦੁੱਧ ਨੂੰ ਤੇ ਜਿਹੜਾ ਮੱਖਣ ਆ ਉਹ ਵੀ ਬਾਹਰ ਨਹੀਂ ਨਿਕਲਦਾ, ਇਸੇ ਤਰ੍ਹਾਂ ਮਨ ਹਠ ਕਰਕੇ ਸਾਡੇ ਜਿਹੜੇ ਆ ਤਪ ਸਾਧਨਾ ਜਾਂ ਤਪੱਸਿਆ ਜਿੰਨੀ ਆ, ਭਗਤੀ ਵੀ ਜਿੰਨੀ ਆ, ਉਹ ਸਾਡੀ ਵਿਅਰਥ ਚੱਲ ਜਾਂਦੀ ਆ, ਪ੍ਰਮਾਤਮਾ ਨੂੰ ਪਾਉਣ ਵਿੱਚ ਸਫਲ ਨਹੀਂ ਹੁੰਦੇ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ ਸਾਡੇ ਤੇ, ਆਤਮਿਕ ਅਡੋਲਤਾ ਸਹਿਜ ਬਖਸ਼ਣ, ਤਾਂ ਕਿ ਸਹਿਜ ਵਿੱਚ ਰਹਿ ਕੇ ਉਸ ਪ੍ਰਮਾਤਮਾ ਦਾ ਸਿਮਰਨ ਕਰਕੇ ਉਹਨੂੰ ਪਾਉਣ ਵਿੱਚ ਸਫਲ ਹੋ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।